ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਲੋ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਹਰਪਾਲਪੁਰ ਦੇ ਵਿੱਚ, ਜ਼ਿਲ੍ਹਾ ਪਟਿਆਲਾ, ਤੇ ਬੋਰ ਦੇ ਵਿੱਚ ਮਾਰਨ ਜੀ ਕੈਮਰਾ। ਤੇ ਪਹਿਲਾਂ ਤੁਹਾਨੂੰ ਬੋਰ ਦਿਖਾ ਦਈਏ। ਉਹ ਰਿਹਾ ਜੀ ਢੱਕਣ ਦੇ ਥੱਲੇ ਬੋਰ। ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਆ ਕਿ ਬੋਰ ਇਹ ਰੇਤਾ ਮਾਰਦਾ ਗਾ। ਤੇ ਪਾ ਕੇ ਕੈਮਰਾ ਕਰਦੇ ਚੈੱਕ ਵੀ ਬੋਰ ਦੇ ਵਿੱਚ ਕੀ ਪ੍ਰੋਬਲਮ ਆ। ਇਧਰ ਆਪਣੇ ਤਾਰ ਤੂਰ ਕੱਢ ਲਈ ਸੀ, ਆਪਣਾ ਕੈਮਰਾ ਤੇ ਕੈਮਰਾਮੈਨ ਵੀ ਰੈਡੀ ਨੇ। ਸੋ ਦੇਖਦੇ ਹਾਂ ਜੀ ਛੱਡ ਕੇ ਕੀ ਪ੍ਰੋਬਲਮ ਬੋਰ ਦੇ ਵਿੱਚ।
ਆਈਫੋਨ?
ਹੂੰ।
ਕਿੰਨੇ ਕੁ ਦੇ?
ਆਹੀ ਥੋੜੀ ਤੋਂ ਆਫਰ ਲੱਗੀ ਹੋਈ ਹੈਗੀ।
ਹੂੰ।
ਆਫਰ ਲੱਗੀ ਹੋਈ ਹੈਗੀ।
ਬਾਅਦ ਚ ਲਾਉਂਗਾ। ਦਸ ਲਿਆ ਜੁੱਡਾ ਜੀ ਭੈਣ ਚੋਦ ਦਿਖ ਰਿਹਾ ਹੋਇਆ। ਕੱਪ ਨੂੰ ਫੜਾਈ ਤੂੰ।
ਤੁਹਾਡੇ ਤੋਂ ਵੀ ਹੈ ਜੀ। ਬੋਰ ਤਾਂ ਹੈ ਨਹੀਂਗਾ।
ਲਿਖਣਾ ਵੀ ਤੀਗਾ ਇਹ ਇੱਕ ਪੱਥਰ।
ਪੱਥਰ ਵਾਲੀ।
ਪਿੰਡ ਕਿਹੜਾ ਹੈ?
ਹਰਪਾਲਪੁਰ।
ਹੌਲੀ ਓਏ, ਉੱਪਰ ਕਰੀ ਮੜਾ ਆ।
ਆਹ ਬਣੀ ਇੱਥੋਂ।
ਉੱਪਰ ਕਰੀ ਮੜਾ ਆ। ਹੋਰ ਕਰ ਉੱਪਰ, ਹੋਰ ਕਰੀ ਉੱਪਰ, ਹੋਰ ਕਰ ਉੱਪਰ। ਖਾ ਜਾਂਦਾ ਪਾਣੀ, ਕਿੱਧਰ ਨੂੰ ਜਾਂਦਾ ਇਹ?
ਆਹ ਜੋੜ ਤੋਂ ਆਉਂਦਾ ਉਹ।
ਜੋੜ ਬਸ ਬਸ, ਥੱਲੇ ਕਰ। ਕਿੰਨਾ ਹੋ ਗਿਆ ਉਰੇ? ਚੱਲ, ਕੀ ਨਾਮ ਬਈ ਤੇਰਾ?
ਗੁਰਦੀਪ।
ਚੜਾ ਹੈ ਪਿਆ ਥੱਲੇ।
ਇਹ ਪਾਣੀ ਉੱਪਰੋਂ ਡਿੱਗਦਾ ਬਾਹਰ।
ਹੌਲੀ ਹੌਲੀ ਹੌਲੀ। ਕਿੰਨਾ ਹੋ ਗਿਆ? ਪਾਣੀ ਦੇ ਨੱਬੇ ਫੁੱਟ ਤੇ। ਚੱਲ ਜਾਣ ਦੇ। ਹੌਲੀ ਚੱਲ, ਹੌਲੀ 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 ਚੱਲ। ਮੜਾ ਤਾਂ ਚੱਕ ਛੱਡੀ। ਬਸ ਠੀਕ ਹੈ, ਜਾਣ ਦੇ। ਤਾਂ ਚੱਕ ਛੱਡ।
ਕੈਪਟੀ ਫੈਂਟਰ ਆਈ ਹੈ।
ਫਿਲਟਰ।
ਗਲਾਸ ਲਿਆ।
ਹੌਲੀ ਚੱਲੇ ਬਾਈ, ਹੌਲੀ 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 ਚੱਲ। ਮੋਟਰ ਕੱਢਣ ਪਾਉਣ ਵਾਲੇ ਕੋਈ ਦਿੱਕਤ ਜੀ ਕੱਢਦੀ ਹੋ ਜਾ ਫਿਰ।
ਨਾ।
ਨਾ ਨਾ।
ਪੜੋਲੀਆਂ ਫਰਕ ਪਿਆ। ਸਾਕਟ ਵਾਲੀ ਪੜੋਲੀ ਪਾਈ ਤੀ ਬਈ, ਉਹ ਪੱਥਰ ਜਿਹੇ ਤੇ ਜਿਹੜੇ ਉਹ ਸਾਕਟਾਂ ਜੀ ਧਰ ਕੇ ਪਾ ਦਿੰਦੇ ਨੇ, ਕਲੋ ਵਾਲੇ ਸਾਕਟ ਵਾਲੀ।
ਨਾ ਨਾ, ਲੋਹੇ ਦੇ ਸਾਕਟ ਨਹੀਂ ਥੇ।
ਪਲਾਸਟਿਕ ਵਾਲੇ ਤੀ।
ਹੂੰ।
ਰਬੜ ਜੀ ਧਰ ਕੇ ਬੰਦ।
ਹੱਲੀਆਂ ਪਈਆਂ ਨੇ ਬਈ ਪੜੋਲੀਆਂ, ਜੈਨ ਜੈਨ ਧਰੇ ਹੋਏ ਨੇ ਉੱਤੇ ਦੇ।
ਹੂੰ।
ਕਿੰਨਾ ਹੋ ਗਿਆ ਦੇਖੀ ਮਾੜਾ ਜਿਹਾ, ਇਹਦਾ ਫੈਂਟਰ ਚੱਲ ਪਿਆ। ਮੋਟਰ ਕਿੰਨੇ ਤੇ ਪਾਈ ਤੀ ਬਈ?
ਇੱਕੀ ਟੋਟੇ ਆ ਦੋ ਸੌ ਦਸ ਤੇ।
ਇੱਕ ਸੌ
ਤੇ
ਠੀਕ ਹੈ ਜੀ।
ਇੱਕ ਸੌ ਤੀਹ ਤੇ ਫੈਂਟਰ ਚੱਲ ਪਿਆ ਜੀ ਆ ਉੱਪਰ। ਮੋਟਰ ਕਿੰਨੇ ਤੇ ਚੱਲਦੀ ਤੁਹਾਡੀ?
ਦੋ ਸੌ ਦਸ ਤੇ।
ਚੱਲ ਸੇਵਕੀ।
ਮੋਟਰ ਕਿੰਨੇ ਦੀ?
ਵੀਹ ਦੀ।
ਫੈਂਟਰ ਹੀ ਹੈ। ਫਲੈਕਸ ਵਾਲ ਚਲਾਈ ਦੀ ਤੁਸੀਂ ਇਹਦੇ ਉੱਤੇ?
ਹਾਂ, ਉਹ ਮੋੜ ਤੇ ਲਾਇਆ ਤੀ।
ਫਰਕ ਪੈ ਗਿਆ ਜੀ ਉਹਦੇ ਨਾਲ?
ਥੋੜ੍ਹਾ ਜਿਹਾ ਫਰਕ ਪੈ ਗਿਆ ਤੀ।
ਮੋਟਰ ਤੇ ਨਹੀਂ ਥੱਲੇ ਕਰੀ?
ਨਾ।
ਮੋਟਰ ਵੀ ਤੇ ਥੱਲੇ ਕਰਨੀ ਤੀ ਜੇ ਉਹਦਾ ਉਹ ਕਰਨਾ ਸੀਗਾ। ਕਿੰਨਾ ਹੋ ਗਿਆ ਦੇਖੀ ਮਾੜਾ ਜਿਹਾ। ਉੱਤੇ ਪਤਾ ਫੈਂਟਰ ਹੈ। ਚੱਲ। ਕਿੰਨਾ ਹੋ ਗਿਆ ਹੁਣ? ਚੱਲ।
ਕਿੰਨਾ ਹੋ ਗਿਆ? ਕਿੰਨਾ ਹੋ ਗਿਆ?
ਬਾਹਰ ਦਾ ਫੋਨ ਆਇਆ ਆ ਮਾੜਾ, ਮੇਰਾ ਚਾਰਜ ਲਾ ਗਈ।
ਇੱਕ ਮਿੰਟ ਖੜ ਜਾ, ਬਾਹਰ ਨੂੰ ਕਹਿ ਯਾਰ।
ਮੈਂ ਆਪਦਾ ਲਾ ਦਿੰਦਾ ਫੋਨ ਦਾ ਚਾਰਜ।
ਹੂੰ ਲੱਗੇ।
ਹਾਂ।
ਕਿੰਨਾ ਹੈਗਾ? ਚੱਲ ਤੂੰ ਹੀ ਪੁੱਛ ਲੈ, ਇੱਕ ਮਿੰਟ ਖੜ ਜਾ ਕਰ।
ਹੈਲੋ।
ਹਾਂ ਮਿਸਤਰੀ।
ਕੀ ਹਾਲ ਹੈ ਮਿਸਤਰੀ, ਕਿੱਥੇ ਹੋ?
ਠੀਕ, ਪਟਿਆਲੇ ਬੋਰ ਚੈੱਕ ਕਰਨ ਗਏ ਸੀ, ਦੱਸੋ।
ਅੱਛਾ, ਉਹਦਾ ਇਹ ਪੁੱਛਣਾ ਸੀ Mukhtiar ਨੂੰ, ਜਿਹੜੇ ਹੁਣ ਪੈਸੇ ਪਾਏ ਦਸ ਹਜ਼ਾਰ ਰੁਪਏ ਦੇ ਵਿੱਚੋਂ ਮਿਸਤਰੀ ਨੂੰ ਵੀ ਦੇਣੇ ਕੁਛ?
ਨਾ।
ਕੁਛ ਨਹੀਂ ਦੇਣਾ।
ਨਾ।
ਦੇਣੇ ਨਹੀਂ?
ਨਾ।
ਨਹੀਂ ਨਹੀਂ।
ਠੀਕ ਆ, ਫਿਰ ਤੁਸੀਂ ਇਹਦੇ ਵਿੱਚੋਂ ਪੰਤਾਲੀ ਸੌ ਰੁਪਇਆ ਜਿਹੜਾ ਇਹਦੇ ਪਿੰਡੂ ਵਾਲੇ ਖਾਤੇ 'ਚ ਪਾ ਦਿਓ, ਕਿਹੜੇ 'ਚ ਕਹਿੰਦਾ ਇਹ ਲੈ। ਮੇਰੇ ਵਾਲੇ 'ਚ ਨਾ ਪਾਓ, ਮੇਰੇ ਵਾਲੇ 'ਚ ਨਾ ਪਾਓ। ਹੈਲੋ।
ਹਾਂ।
ਬਾਅਦ ਚ ਭਾਵੇਂ ਬਾਅਦ ਚ ਕਰਾਂਗੇ ਸਾਹਿਬ, ਹਲੇ ਨਹੀਂ ਕਰਦੇ। ਰੋਕੀ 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 ਰੋਕੀ, ਬਾਅਦ ਚ ਕਰਾਂਗੇ ਬਾਅਦ ਚ। ਉੱਪਰ ਕਰੀ ਮਾੜਾ ਜਿਹਾ ਬਾਈ, ਥੱਲੇ ਕਰ। ਜੈਨ ਨਿਕਲਿਆ ਤਾਂ ਜਾਣ ਦੇ, ਚੱਲ ਜਾਣ ਦੇ। ਜੈਨ ਫਸਿਆ ਪਿਆ, ਨਿਕਲ ਕੇ ਤਾਂ ਪਹਿਲਾਂ ਸਹੀ ਚੱਲਦੀ ਸੀ ਬਾਈ ਜਮਾ ਹੈ।
ਪਹਿਲਾਂ ਹਾਂ, ਪਹਿਲਾਂ ਠੀਕ ਸੀ।
ਹਾਂ, ਠੀਕ ਸੀ। ਰੇਤਾ ਮਾੜਾ ਮੋਟਾ ਦਵਾਵੇ ਤਾਂ ਦੂਸਰੇ ਜ਼ਿਆਦਾ ਆਵਾ, ਇਹ ਉਹ ਸਾਫ ਵੀ ਹੋ ਜਾਵੇ ਚੱਲ ਕੇ ਦੋ ਘੰਟੇ ਬਾਅਦ।
ਹੌਲੀ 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 ਹੌਲੀ। ਜੈਨ ਵੀ ਸਾਰੇ ਨਿਕਲੇ ਪਏ ਨੇ ਬਈ ਇਹਦੇ।
ਭੜੋਲੀਆਂ ਵਾਲੇ ਨਿਕਲ ਕੇ ਬਾਹਰੇ ਨਿਕਲੇ ਪਏ ਨੇ।
ਹੂੰ।
ਆਹ ਤਾਂ ਵਿੱਚ ਆ ਦੇਖਾ, ਵਿੱਚ ਇਹ ਵੀ ਬਾਹਰ ਨਿਕਲੇ ਪਿਆ। ਵੀ ਤਾਂ ਦੋ ਦੋ ਇਕੱਠੇ ਹੋਏ ਪਏ ਨੇਗੇ, ਤਾਂ ਤੋਂ ਨਿਕਲ ਕੇ ਡਿੱਗ ਕੇ ਥੱਲੇ ਇਕੱਠੇ ਹੋ ਰਹੇ ਨੇ। ਆ ਵੀ ਬਰੀ ਹੈ। ਹੌਲੀ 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 ਚੱਲ, ਜਾਣ ਦੇ। ਤਾਂ ਜਾ ਕੇ ਸਾਡਾ, ਤਾਂ ਜਾ ਕੇ ਸਾਡਾ, ਜਾਣ ਦੇ। ਕਿੰਨਾ ਹੋ ਗਿਆ ਦੇਖੀ?
ਕਿੰਨਾ?
ਚੱਲ ਜਾਣ ਦੇ, ਹੌਲੀ ਹੌਲੀ ਤਾਂ ਜਾ ਕੇ। ਕਿੰਨਾ ਹੋ ਗਿਆ ਉਰੇ? ਉਰੇ ਕਿੰਨਾ ਸੀਗਾ? ਉੱਪਰ ਕਰੀ, ਚੱਕਰ ਹੀ ਤਾਂ। ਹਾਂ, ਉੱਪਰ ਕਰ, ਥੱਲੇ ਕਰ, ਹੌਲੀ ਹੌਲੀ
ਉੱਪਰ। ਹੌਲੀ ਹੌਲੀ।
ਥੱਲੇ ਕਰ, ਹੌਲੀ ਹੌਲੀ ਰੋਕ। ਚੱਲ ਜਾਣ ਥੱਲੇ, ਚੱਲ ਜਾਣ ਦੇ ਥੱਲੇ, ਹੌਲੀ ਹੌਲੀ ਖੜਾ ਨਹੀਂ, ਹੌਲੀ ਹੌਲੀ ਤੇ ਚੱਲ। ਪੜੋਲੀ ਹਿੱਲੀ ਹੋਈ ਹੈ ਬਈ ਤੇਰੀ ਇਹ। ਜੈਨ ਆ ਫਿਰਦਾ ਨਿਕਲ ਕੇ ਤੁਰਿਆ ਥੱਲੇ।
ਹੂੰ।
ਆ ਚੱਲ ਪਿਆ ਜੈਨ ਤਾਂ ਮੂਹਰੇ। ਤਿੰਨ ਸੌ ਕਿੰਨਾ? ਪੰਜ।
ਤਿੰਨ ਸੌ ਪੰਜ।
ਚੱਲ ਜਾਣ ਦੇ, ਚੱਲ ਜਾਣ ਦੇ, ਕੋਈ ਨਾ,
ਜਾਣ ਦੇ।
ਹੌਲੀ ਹੌਲੀ ਹੌਲੀ। ਆ ਫੇਰ ਉਹਨੇ ਏਜੰਟ ਇਕੱਠੇ ਹੋਏ।
ਕੈਂਚੀ ਫੁੱਟ ਵਾਲਾ ਬੋਰ ਹੈ ਜੀ ਇਹ?
ਹੈਂ?
ਫੁੱਟ ਵਾਲਾ ਬੋਰ ਹੈ। ਹੌਲੀ ਹੌਲੀ ਉੱਪਰ ਕਰੀ ਬਾਈ, ਉੱਪਰ ਕਰੀ। ਕਿੰਨਾ ਹੋ ਗਿਆ? ਉੱਪਰ ਕਰ, ਹੋਰ ਕਰੀ ਉੱਪਰ।
ਉੱਤੇ ਚੱਕੀ।
ਥੱਲੇ ਕਰ, ਪੜੋਲੀ ਵੀ ਹਿੱਲੀ ਬਾਈ। ਥੱਲੇ ਕਰੀ, ਥੱਲੇ ਹੌਲੀ ਰੋਕ। ਕਿੰਨਾ ਹੋ ਗਿਆ? ਦੋ ਸੌ ਪਚਵੰਜਾ ਬਈ। ਆ ਪੜੋਲੀ ਵੀ ਹੱਲੀ ਹੋਈ ਆ, ਦੇਖਾ ਮਿੱਟੀ ਦਾ ਗੈਪ ਆ ਉਰੋਂ ਤਾਂ।
ਹੂੰ।
ਚੱਲ ਜਾਣ ਦੇ ਬਾਈ, ਰੋਕ। ਕਿੰਨਾ ਹੋ ਗਿਆ? ਕੱਢ ਲੈ ਬਾਈ।
ਲਓ ਜੀ, ਹਾਂ, ਫਾਈਨਲੀ ਕੈਮਰਾ ਆਪਣਾ ਵੱਜ ਚੁੱਕਿਆ ਹੈਗਾ ਤੇ ਕੈਮਰਾ ਕੱਢ ਕੇ ਬਾਹਰ ਕਰਾਉਣੇ ਮਿਸਤਰੀ ਨਾਲ ਗੱਲ ਵੀ ਕੀ ਰਿਪੋਰਟ ਆ ਬੋਰ ਦੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਪਿੰਡ ਪਹੁੰਚੇ ਤੀ ਹਰਪਾਲ ਪੁਰਾਈ ਤੇ ਜ਼ਿਲ੍ਹਾ ਪਟਿਆਲਾ, ਤੇ ਇੱਥੇ ਬੋਰ ਮਾਰਨ ਵਾਸਤੇ, ਮਤਲਬ ਚੈੱਕ ਕਰਨ ਵਾਸਤੇ ਆਏ ਸੀ।
ਹਾਂਜੀ।
ਰੇਤਾ ਮਾਰਦਾ ਦੀ ਆਵਾਜ਼ ਸੁਣ ਸਕਦੇ ਹੋ ਕਿਵੇਂ ਕਾਰੇ ਮਾਰਦਾ ਬੋਰ ਪੂਰਾ ਜੀ। ਇਹਦੇ ਵਿੱਚ ਪੂਰੀ ਆਵਾਜ਼ ਆ ਰਹੀ ਹੈ ਫੁੱਲ। ਬੋਰ ਦੇ ਵਿੱਚ ਪਾਣੀ ਰਲ ਰਿਹਾ ਇਹਦੇ ਵਿੱਚ ਪੂਰਾ ਜ਼ਿਆਦਾ, ਬਹੁਤ ਜ਼ਿਆਦਾ।
ਠੀਕ ਹੈ ਜੀ। ਹਾਂਜੀ।
ਤੇ ਇਹਦੇ ਕਾਰਨ ਬਾਈਆਂ ਨੇ ਮੰਨ ਲਓ ਰੇਤਾ ਮਾਰ ਦਿੱਤੀ। ਇਹਦੇ ਕਾਰਨ ਆਪਾਂ ਨੂੰ ਇੱਥੇ ਬਾਈਆਂ ਨੇ ਬੁਲਾਇਆ ਤੀ ਬੋਰ ਚੈੱਕ ਕਰਨ ਵਾਸਤੇ ਵੀ ਬੋਰ ਚੱਲਣ ਦੇ ਯੋਗ ਹੈਗਾ ਕਿ ਨਹੀਂ ਹੈਗਾ।
ਠੀਕ ਹੈ ਜੀ।
ਤਾਂ ਇਹਦੇ ਕਾਰਨ ਆਪਾਂ ਇੱਥੇ ਬੋਰ ਚੈੱਕ ਕਰਿਆ ਤੇ ਮੰਨ ਲਓ ਸਾਰਾ ਫੈਂਟਰ ਹੀ ਇਹਦੇ ਵਿੱਚ ਪਿਆ ਹੋਇਆ ਤੇ ਪਾਣੀ ਲੈਵਲ ਇੱਥੇ ਨੱਬੇ ਫੁੱਟ ਤੇ ਹੈਗਾ।
ਠੀਕ ਹੈ ਜੀ।
ਤੇ ਇੱਥੇ ਅਸੀਂ ਬੋਰ ਚੈੱਕ ਕਰਿਆ, ਜਦੋਂ ਇਹਦੇ ਵਿੱਚ ਚੈੱਕ ਕਰਨ ਦਾ ਇੱਕ ਸੌ ਪੈਂਹਠ ਤੋਂ ਪਾਣੀ ਟੁੱਟ ਕੇ ਥੱਲੇ ਡਿੱਗ ਰਿਹਾ ਹੈਗਾ। ਬਾਕੀ ਸਾਰੀਆਂ ਭੜੋਲੀਆਂ ਦੇ ਜੈਨ ਪਾਟੇ ਹੋਏ ਨੇ, ਉਹਦੇ ਕਾਰਨ ਆਵਾਜ਼ ਆ ਰਹੀ ਹੈ ਇਹਨਾਂ ਦੇ ਵਿੱਚੋਂ ਸਾਰੇ ਬੋਰ 'ਚ ਜਿਵੇਂ ਰਿੜਕਿਆ ਜਾ ਰਿਹਾ ਜੀ, ਉਸ ਤਰ੍ਹਾਂ ਪਾਣੀ ਇਹਦੇ ਵਿੱਚ ਘੁੰਮ ਰਿਹਾ ਹੈਗਾ। ਤੇ ਬੋਰ ਚੱਲਣ ਦੇ ਯੋਗ ਹੈਗਾ, ਫਿਰ ਵੀ ਇਹ ਸਾਰਾ ਬੋਰ ਵਿਹਲਾ ਹੈਗਾ।
ਠੀਕ ਹੈ ਜੀ।
ਮੰਨ ਲਓ ਤਿੰਨ ਸੌ ਸੱਠ ਫੁੱਟ ਤੱਕ ਬੋਰ ਵਿਹਲਾ ਹੈਗਾ।
ਠੀਕ ਹੈ ਜੀ।
ਇਹ ਅਸੀਂ ਕੈਮਰੇ ਨਾਲ ਚੈੱਕ ਕਰ ਲਿਆ, ਬਾਕੀ ਵੀਡੀਓ 'ਚ ਦੇਖ ਸਕਦੇ ਹੋ। ਬਾਕੀ ਹੋਰ ਕੋਈ ਕੰਮ ਕਰਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਮੇਰਾ ਨਾਮ ਮੁਖਤਿਆਰ ਸਿੰਘ, ਪਿੰਡ ਅਨਮੋਲ, ਜ਼ਿਲ੍ਹਾ ਸੰਗਰੂਰ ਤੇ ਮੋਬਾਈਲ ਨੰਬਰ ਹੈ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ।
ਠੀਕ ਹੈ ਜੀ।
ਹੋਰ ਕੋਈ ਕੰਮ ਕਰਾਉਣਾ ਤਾਂ ਜ਼ਰੂਰ ਸੰਪਰਕ ਕਰੋ। ਸਾਡਾ YouTube ਤੇ ਚੈਨਲ ਬਣਿਆ ਮੁਖਤਿਆਰ ਅਨਮੋਲ ਦੇ ਨਾਂ ਤੇ।
ਠੀਕ ਹੈ ਜੀ।
ਧੰਨਵਾਦ ਜੀ।